ਤੇ ਹੈਗੇ ਸੱਤ ਹਜ਼ਾਰ ਪ੍ਰਵਾਸੀ ਆ, ਸਾਡੇ ਪਿੰਡ ਦੀ ਆਬਾਦੀ ਸਾਰੀ ਤਿੰਨ ਹਜ਼ਾਰ ਹੈ। ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ, ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰਾਂ ਤੇ।
ਸੋ ਜਿਹੜੀ ਉਹ ਕੰਪਲੇਂਟ ਆਈ ਸੀ, ਉਸ ਸੰਬੰਧ ਦੇ ਵਿੱਚ ਅਸੀਂ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇਮ ਸੀ, ਉਹ ਅਸੀਂ ਜਿਹੜੇ ਪੰਜ ਬੰਦੇ ਸੀਗੇ, ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਸੀ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀਗਾ।
ਪ੍ਰਵਾਸੀ ਮਜ਼ਦੂਰਾਂ ਤੇ ਪੰਜਾਬ ਦੀ ਇੱਕ ਹੋਰ ਪੰਚਾਇਤ ਨੇ ਫੁਰਮਾਨ ਜਾਰੀ ਕਰ ਦਿੱਤਾ ਹੈ। ਨਾਭਾ ਦੇ ਪਿੰਡ ਚਹਿਲ ਦੀ ਪੰਚਾਇਤ ਵੱਲੋਂ ਪ੍ਰਵਾਸੀ ਮਜ਼ਦੂਰਾਂ ਖਿਲਾਫ ਕਾਰਵਾਈ ਕੀਤੀ ਗਈ ਹੈ, ਜਿਸ ਦੇ ਤਹਿਤ ਪਿੰਡ ਵਿੱਚ ਰਹਿੰਦੇ ਕਿਰਾਏਦਾਰ ਪ੍ਰਵਾਸੀਆਂ ਨੂੰ ਘਰੋਂ ਬਾਹਰ ਕੱਢਿਆ ਜਾ ਰਿਹਾ ਹੈ। ਦੱਸ ਦਈਏ ਕਿ ਪਿੰਡ ਵਿੱਚ ਲਗਭਗ ਸੱਤ ਹਜ਼ਾਰ ਪ੍ਰਵਾਸੀ ਮਜ਼ਦੂਰ ਕਿਰਾਏ ਤੇ ਰਹਿੰਦੇ ਹਨ, ਜਦਕਿ ਪਿੰਡ ਦੀ ਆਬਾਦੀ ਕੇਵਲ ਤਿੰਨ ਹਜ਼ਾਰ ਹੈ। ਪਿੰਡ ਦੀ ਪੰਚਾਇਤ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਕਾਰਨ ਪਿੰਡ ਵਿੱਚ ਅਪਰਾਧਿਕ ਗਤੀਵਿਧੀਆਂ ਵੱਧ ਰਹੀਆਂ ਹਨ। ਪਿੰਡ ਦੀ ਪੰਚਾਇਤ ਨੇ ਅਪਰਾਧਿਕ ਘਟਨਾਵਾਂ ਤੋਂ ਬਾਅਦ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਚਾਰ ਪ੍ਰਵਾਸੀਆਂ ਨੂੰ ਦੋਸ਼ੀ ਪਾਇਆ ਗਿਆ। ਇਸ ਮਾਮਲੇ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਬਿਆਨ ਸਾਹਮਣੇ ਆਇਆ ਹੈ।
ਪਿੰਡ ਦੇ ਲੋਕੀ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਜਿਨ੍ਹਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ, ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਸੋ ਜਿਹੜੀ ਉਹ ਕੰਪਲੇਂਟ ਆਈ ਸੀ, ਉਸ ਸੰਬੰਧ ਦੇ ਵਿੱਚ ਅਸੀਂ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇਮ ਸੀ, ਉਹ ਅਸੀਂ ਜਿਹੜੇ ਪੰਜ ਬੰਦੇ ਸੀਗੇ, ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਸੀ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਸਫੁਲ ਹੈਗਾ, ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਬਾਰਾ, ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ, ਵੀ ਜਦੋਂ ਆਪਾਂ ਕੋਈ ਪ੍ਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗੇ ਆ, ਵੀ ਕੀ ਡੂਜ਼ ਨੇ, ਕੀ ਡੋਂਟਸ ਨੇ, ਆਪਾਂ ਉਹਨਾਂ ਤੋਂ ਬਹਿ ਕੇ ਉਹਨਾਂ ਦਾ ਹੱਲ ਕਰਵਾ ਦਾਂਗੇ।
ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਪਿੰਡ ਵਿੱਚ ਪ੍ਰਵਾਸੀਆਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਅਪਰਾਧਿਕ ਘਟਨਾਵਾਂ ਵੀ ਵੱਧ ਰਹੀਆਂ ਹਨ। ਪਿੰਡ ਦੇ ਲੋਕਾਂ ਵੱਲੋਂ ਪਹਿਲੀ ਪੰਚਾਇਤ ਤੋਂ ਵੀ ਇਸ ਮਾਮਲੇ ਤੇ ਧਿਆਨ ਦੇਣ ਲਈ ਕਿਹਾ ਗਿਆ ਸੀ, ਪਰ ਉਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਹੁਣ ਜਦੋਂ ਨਵੀਂ ਪੰਚਾਇਤ ਬਣੀ ਤਾਂ ਲੋਕਾਂ ਨੇ ਪਹਿਲਾਂ ਹੀ ਇਹ ਮੰਗ ਨੁਮਾਇੰਦਿਆਂ ਅੱਗੇ ਰੱਖੀ ਸੀ, ਜਿਸ ਤੋਂ ਬਾਅਦ ਪੰਚਾਇਤ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਸਮੱਸਿਆ ਚਾਰ ਪੰਜ ਸਾਲ ਦੀ, ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਵੀ ਭਾਈ ਆਹ ਸਮੱਸਿਆ ਆਉਂਦੀ। ਪਹਿਲਾਂ ਤਾਂ ਜੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਥੋੜੀ ਜਿਹੀ ਸਰਪੰਚ ਕੋਲ ਆਉਂਦੀ, ਉਹਨੇ ਕੋਈ ਗੌਰ ਨਾ ਕਰੀ। ਜਿਹੜੀ ਹੁਣ ਪੰਚਾਇਤ ਆਈ ਹੈ, ਇਹਨੂੰ ਇਹੀ ਸ਼ਰਤ ਰੱਖੀ ਵੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ, ਵੀ ਬਹੁਤ ਕ੍ਰਾਈਮ ਵੱਧ ਗਿਆ, ਵੀ ਇਹਨਾਂ ਦਾ ਜਿਹੜਾ ਅਹ, ਘਰ ਹੱਲ ਵੀ ਤੈਨੂੰ ਤਾਂ ਵੋਟਾਂ ਪਾਵਾਂਗੇ। ਵੋਟਾਂ ਪੰਚਾਇਤ ਸਾਰੇ ਸੱਤ ਪੰਚ ਇੱਕ ਸਰਪੰਚ ਸਾਰੇ ਇੱਕ ਪਾਸੇ ਨੇ, ਵਿੱਚੇ ਰਤੋਵੀਆਂ ਨੇ, ਵਿੱਚੇ ਬੰਗਲਾਦੇਸ਼ੀ ਨੇ ਜੀ, ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ, ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ। ਸਰਪੰਚ ਕੋਲ ਆਉਂਦੇ ਨੇ, ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨੇ। ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ, ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰਾਂ ਤੇ ਹੁਣ ਤੱਕ।
ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਉਰੇ?
ਇੱਥੇ ਹੈਗੇ ਸੱਤ ਹਜ਼ਾਰ ਪ੍ਰਵਾਸੀ ਆ, ਸਾਡੇ ਪਿੰਡ ਦੀ ਆਬਾਦੀ ਸਾਰੀ ਤਿੰਨ ਹਜ਼ਾਰ ਹੈ।